ਪਰਿਮੇਯ ਸੰਖਿਆਵਾਂ ਦੀ ਜਾਣਕਾਰੀ। P upon Q ਦੇ ਵਿੱਚ ਪਰਿਮੇਯ ਸੰਖਿਆ ਹੁੰਦੀ ਹੈ। Q is equal to not equals to zero ਹੁੰਦਾ ਵੀ Q ਇੱਕ ਜ਼ੀਰੋ ਦੇ ਬਰਾਬਰ ਨਹੀਂ ਹੁੰਦਾ। ਬੰਦ ਦਾ ਗੁਣ A upon B ਅਤੇ C upon D ਦੋ ਦੋ ਦਿੱਤੀਆਂ ਹੋਣ, ਦੋ ਪਰਿਮੇਯ ਸੰਖਿਆ ਦਿੱਤੀਆਂ ਹੋਣ, ਤਾਂ ਉਹ ਇੱਕ ਪਰਿਮੇਯ, ਉਹਨਾਂ ਦਾ ਜੋੜ ਜਿਹੜਾ ਹੁੰਦਾ ਇੱਕ ਪਰਿਮੇਯ ਸੰਖਿਆਵਾਂ ਦੇ ਹੁੰਦਾ ਹੈ। ਕ੍ਰਮ ਵਟਾਂਦਰਾ ਗੁਣ A upon B plus C upon D ਜਿਹੜਾ ਹੁੰਦਾ ਹੈ, ਜੇ ਇੱਕ ਦੂਜੇ ਨੂੰ ਇੱਕ ਦੂ ਇਹ ਮਤਲਬ C upon D plus A upon B ਦੇ ਇਕੁਅਲਸ ਹੁੰਦੀ ਹੈ। ਜੇ ਮਤਲਬ ਇੱਕ ਦੂਜੇ ਇਹਨੂੰ ਅੱਗੇ ਤੇ ਪਿੱਛੇ ਕਰ ਦਈਏ ਤਾਂ ਤਾਂ ਵੀ ਇਹ ਦੂਜੇ ਦੇ ਇੱਕ ਦੂਜੇ ਦੇ ਬਰਾਬਰ ਹੀ ਹੋਣਗੇ। ਸਹਿਚਾਰਤਾ ਦਾ ਗੁਣ, ਬਰੈਕਟ ਸ਼ੁਰੂ A upon B plus C upon D bracket ਬੰਦ plus E upon F equals to A upon B ਨੂੰ ਬਾਹਰ ਕੱਢ ਲਿਆ, ਦੂਜੀਆਂ ਦੋ ਨੂੰ ਅੰਦ ਦੋ ਪਰਿਮੇਯ ਸੰਖਿਆ ਨੂੰ ਅੰਦਰ ਰੱਖ ਲਿਆ। ਇਸ ਤਰ੍ਹਾਂ ਇਹ ਦੋਨੋਂ ਜਿਹੜਾ ਹੁੰਦਾ ਇਹ ਇੱਕ ਦੂਜੇ ਦੇ ਬਰਾਬਰ ਹੋਣਗੇ। ਜੋੜਾਤਮਕ ਤਸਕਮ ਤਤਸਮਕ ਜਿਹੜਾ ਹੁੰਦਾ ਹੈ, A upon B plus zero is equal to A upon B ਹੁੰਦਾ ਹੈ। ਜੋੜਾਤਮਕ ਉਲਟ ਕੀ ਹੁੰਦਾ ਹੈ ਵੀ ਜਿਹੜਾ A upon B ਜਿਹੜਾ ਹੁੰਦਾ ਹੈ ਅਤੇ ਮਾਈਨਸ A upon B, ਇਹਦਾ ਜੋੜ ਜਿਹੜਾ ਹੈਗਾ ਜ਼ੀਰੋ ਦੇ ਇਕੁਅਲਸ ਹੁੰਦਾ ਹੈ। ਜੋੜਾਤਮਕ ਉਲਟ ਹੁੰਦਾ ਹੈ ਵੀ ਮਤਲਬ A A upon B ਦਾ ਉਲਟ ਕੀ, ਜੋੜਾਤਮਕ ਉਲਟ ਕੀ ਹੋਊਗਾ? Minus A upon B.